ਸਾਡੇ ਪਿੰਡ ਬਾੜੀਆਂ ਕਲਾ ਹੈ ਜਿੱਤੇ ਇੱਕ ਸਨਾਤਨ ਧਰਮਸਵਰ ਰਜਿਸਟਰਡ ਹੈ ਬੜੇ ਸਾਲਾਂ ਤੋਂ ਰਜਿਸਟਰਡ ਹੈ ਔਰ ਉਤੇ ਹਰ ਸਾਲ ਉਤੇ ਕੋਈ ਨਾ ਕੋਈ ਪ੍ਰੋਗਰਾਮ ਉਤੇ ਕਰਦੀ ਹੈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸ਼ਲੀਲਾ ਜਿਹੜੀ ਕਥਾ ਕਰਾਉਣ ਲਈ ਬਿੰਦਵਨ ਤੋਂ ਲੋਕੋ ਨਿਹਾਣਾ ਉਤੇ ਕਥਾ ਕਰਨ ਲਈ ਰਾਸ਼ਲੀਲਾ ਕਰਨ ਲਈ ਇਹਦੀ ਪੇਮੈਂਟ ਵੀ ਵਿਵਵਾਸ ਕੀਤੀ ਹੋਈ ਹੈ ਔਰ ਇਹਦੀ ਅਪਲਾਈ ਐਪਲੀਕੇਸ਼ਨ ਡੈਪਟੀਕੂਸ਼ਨ ਦਿੱਤੀ ਸੀ ਕਿ 10 ਜੰਪਰ ਹਾਲਾਂਕਿ ਆਪਣੀ ਜਗ੍ਹਾ ਜਕਰਾਣੀ ਆਪਣੀ ਦਾਦੇ ਕਰਾਣੀ ਕੋ ਪ੍ਰੋਵੀਜ਼ਨ ਦੀ ਲੋੜ ਨਹੀਂ ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾਬਰਡਿੰਗ ਸਿਟੀਜ਼ਨ ਦੀ ਤਾਂ ਅਰਤੇਦਾਨ ਕੇ ਇਹਨਾਂ ਨੂੰ ਫੋਨ ਕਰ ਦੇਈਦਾ ਲੈ ਕੇ ਡੀਸੀ ਸਾਹਿਬ ਨੂੰ ਭੇਜਦਾ ਉਹਨਾਂ ਨੇ ਅੱਗੇ ਪੁਲਿਸ ਨੂੰ ਭੇਜਿਆ ਐਸਡੀ ਨੂੰ ਭੇਜਿਆ ਐਸਟੀਐਮ ਨੂੰ ਭੇਜਿਆ ਪੁਲਿਸ ਨੂੰ ਭੇਜ ਦਿਆ ਇਹ ਕੱਲ ਉਤੇ ਕੋਈ ਹਵਨ ਕਰ ਰਿਹਾ ਸੀਗੇ ਉਦੋਂ ਪੁਲਿਸ ਮੌਕੇ ਤੇ ਆਈ ਐਸਐਸ ਚੰਦੇ ਆ ਗਿਆ ਉਹਨੂੰ ਬੰਦ ਕਰਾ ਦਿੱਤੀ ਤੁਸੀਂ ਇਹ ਨਹੀਂ ਕਿ ਤੁਹਾਨੂੰ ਅਲਾਉਡ ਨਹੀਂ ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ਉੱਪਰੋਂ ਹੁਕਮ ਹੈ ਡੀਐਸਪੀ ਦਾ ਉਹ ਉਹ ਨਹੀਂ ਹੋਣ ਦੇਣਾ ਜਦੋਂ ਕਿ ਇਹਦਾ ਹਾ ਧਾਰਮਿਕ ਗੱਲ ਹੈ ਉਹ ਤੇ ਹੱਕ ਬਣਦਾ ਕਿਸੇ ਕੋਈ ਵੀ ਆਪਣੇ ਧਾਰਮਿਕ ਗੱਲ ਕਰ ਸਕਦਾ ਆਪ ਕੋਈ ਜਗ੍ਹਾ 'ਚ ਕਰ ਸਕਦਾ ਕਿਸੇ ਨੂੰ ਰੋਕਣ ਦਾ ਮਤਲਬ ਹੀ ਨਹੀਂ ਹੈ ਉਹ ਕਹਿੰਦੇ ਜਿਆਦਾ ਤੇ ਜਿਹੜੇ ਦੋ ਤਿੰਨ ਬੰਦੇ ਉਹਨਾਂ ਨਾਲ ਸੁਲ੍ਹਾ ਕਰੋ ਨਹੀਂ ਤਾਂ ਤੁਹਾਨੂੰ ਕਰਨੇ ਦੇਵਾਂ ਇਹੋ ਤੋਂ ਬਾਅਦ ਉਹ ਪਿੰਡ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ ਬਾੜੀਆਂ ਕੋਰ ਤੇ ਮੋਤੀਆਂ ਇਹਨਾਂ ਰੜਕੇ ਹੀ ਕਰਾ ਰਹੇ ਨੇ ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ ਉਹਨਾਂ ਨੇ ਕਿਹਾ ਸੀ ਅਸੀਂ ਅ ਕਬ ਉਹਨੂੰ ਤੇ ਵੀ ਦਾ ਕਰਨਾ ਸੀ ਜਦ ਇਹਨਾਂ ਨੇ 16 10 ਤੋਂ 16 ਦਾ ਅਪਲਾਈ ਕੀਤਾ ਉਹਨਾਂ ਨੇ ਜਾਣ ਕੇ ਗਿਆ ਸੀ ਵੀ 10 ਤੋਂ 16 ਵਿੱਚ ਕਰਨਾ ਹੈ ਜਾਣ ਬੁਝ ਕੇ ਇਹਨਾਂ ਦਾ ਕੰਮ ਖਰਾਬ ਕਰਨ ਲਈ ਕੀਤਾ ਤੇ ਇਹ ਜੋ ਲੋਕਾਂ ਦਾ ਰੋਸ ਹੈ ਵੀ ਇਹਨਾਂ ਨੇ ਤੇ ਡਾਕਟਰ ਸਾਹਿਬਾ ਨੇ ਤੇ ਹਲਕੇ ਜਿੰਨ ਚਾਹਣੀ ਇਹਨਾਂ ਨੇ ਵੀ ਅਸੀਂ ਰਲ ਕੇ ਕੋਸ਼ਿਸ਼ ਕੀਤੀ ਫਿਰ ਦੂਜੀ ਪਾਰਟੀ ਕਿਹੜੀ ਹੈ ਜਿਹੜੀ ਕਰ ਰਹੀ ਹੈ ਦੋ ਦਿਨ ਲੋਕ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੀ ਹੈ ਆਹ ਕਹਿੰਦੇ ਨੇ ਜਦ ਉਹਨਾਂ ਨੂੰ ਜਾ ਕੇ ਆਓ ਇਹ ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲ ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਦਾ ਸਲਾਹ ਕਰ ਲੋ ਤਾਂ ਚੰਗਾ ਨਹੀਂ ਤੇ ਤੁਹਾਨੂੰ ਖਰਾਬ ਹੋਵੋਗੇ ਪਰਚੇ ਤੁਹਾਡੇ ਤੇ ਹੋਣਗੇ ਇਹ ਡਰ ਦੇਣ ਨਾਲ ਤੁਹਾਨੂੰ ਪਰਚੇ ਕਰਾਂਗੇ ਤੁਹਾਨੂੰ ਕੇਸਾਂ ਦੇ ਇਨਵੋਲਵ ਕਰਾਂਗੇ ਨਿੰਦਰਾ ਵਾਲੀ ਗੱਲ ਹੈ ਖਾਣਾ ਚੱਪੜਿਆ ਲੌਦਾ ਕਿ ਖਾਣਾ ਮਨ ਪਤਾ ਹੈ ਚੱਪੜਿਆ ਵਾਗੇ ਡੀਐਸ ਨੂੰ ਲੱਗਦਾ ਪੋਲੀਟਿਕਲ ਸ਼ਾਇਦ ਨਾਲ ਹੀ ਸਾਰਾ ਕੁਝ ਹੋ ਜਾਏ ਕਿ ਇੱਕ ਦੋ ਆਮ ਬੰਦੇ ਕਹਿ ਦੇ ਤਾਂ ਕੁਝ ਵੀ ਨਹੀਂ ਹੋ ਸਕਦਾ ਦੇਖੋ ਧਾਰਮਿਕ ਬ੍ਰੋ ਕਰਨਾ ਸਾਰਿਆਂ ਨੂੰ ਕੋਆਪਰੇਟ ਕਰਨ ਚਾਹੀਦਾ ਆਂ ਔਰ ਉਹਨੂੰ ਉਮਦ ਕਰਨੀ ਚਾਹੀਦੀ ਹੈ ਨਾ ਕਿ ਉਹਨਾਂ ਨੂੰ ਡਿਸਕਰੇਜ ਕਰਕੇ ਰੋਕਣਾ ਦਾ ਬਿਲਕੁਲ ਗਲਤ ਹੈ ਤੁਹਾਡੀ ਡੀਐਸ ਜੀ ਸਾਹਿਬ ਨੇ ਹੋਈ ਗੱਲ ਕਾਰਨ ਦੱਸਿਆ ਉਹਨੇ ਮੈਂ ਇਹਨਾਂ ਨੇ ਦੱਸਿਆ ਮੈਂ ਇਹਨਾਂ ਨੇ ਪਹਿਲਾਂ ਅੱਜ ਦਾ ਰੱਖਿਆਜੀਪੁਰੋਂ ਪ੍ਰੈਸ ਦਾ ਮੈਂ ਕਿਹਾ ਤੁਹਾਨੂੰ ਮੈਂ ਵੀ ਚਿੰਤਤ ਹਾਂ ਆਇਆਂ ਤੇ ਸ਼ਾਮਲ ਹੋਊਗਾ ਇਹ ਅਧਿਲੇਸ਼ਨ ਹੋਏਗੀ ਕੱਲ ਖੇਦਕਰਾਬ ਹੋਏ ਕੰਮ ਦਾ ਮੌਲ ਨਹੀਂ ਕੋਈ ਕੋਈ ਮਤਲਬ ਨਹੀਂ ਬੰਦ ਲੋਕਾਂ ਦਾ ਕੋਈ ਮਤਲਬ ਨਹੀਂ ਬੰਦ ਹਾਂਜੀ ਅਨੇ ਕੋਈ ਪਰਮਿਸ਼ਨ ਨਹੀਂ ਲਈ ਸੀ ਕਿਹਨੇ ਇਹ ਪ੍ਰੋਗਰਾਮ ਕਰਾਉਣ ਦੀ ਕਿਸੇ ਤਰ੍ਹਾਂ ਦੀ ਜਿਹੜੇ ਪ੍ਰੋਸੈਂਟ ਆਖੀ ਪੁੱਛਣ ਦੇ ਲਈਦਾ ਪਰਮਿਸ਼ਨ ਜ਼ਰੂਰੀ ਹੈ ਉਹ ਹੀ ਗੱਲ ਪੁੱਛੀ 10 ਦਾ 16 ਨੂੰ ਕਰਨਾ ਉਹਦੀ ਪ੍ਰੇਪਰੇਸ਼ਨ ਅਪਲਾਈ ਕੀਤੀ ਹੋਈ ਆ ਕਰਨਾ ਆਪਣੀ ਜ਼ਮੀਨ ਦੀ ਔਨਲਾਈਨ ਕਰਨਾ ਆਪਣੀ ਆਪਣੀ ਨਾਲੇ ਕਰਨਾ ਕਈ ਪਰਮਿਸ਼ਨ ਨਹੀਂ ਆ ਨਿੱਜੀ ਵੀ ਕਈ ਪਰਮਿਸ਼ਨ ਦੀ ਲੋੜ ਨਹੀਂ ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਉਹਨਾਂ ਨੇ ਕਿਹਾ ਸੀ ਵੀ ਪਹਿਲਾਂ ਬਾਅਦ ਹੀ ਗ੍ਰੈਜ ਕਰ ਰਹੀ ਹਾਂ ਇਹ ਪਹਿਲਾਂ ਕਰ ਲਿਆ 10 ਕਿਤਾਬ ਖਰਾਬ ਕਰਨ ਲਈ ਚੱਪ ਮੋਲੋ ਠੀਕ ਹੈ ਉਹ ਤੁਹਾਨੂੰ ਮੋੜਾ ਬੋਲਦੇ ਆਉਣਾ ਕਹਤਾ ਸੀ ਹੁਣ ਦੱਸਦਾ 16 ਕਰਾਂਗੇ ਫੋਰ ਫੋਰ ਜ਼ਰੂਰੀ ਨਹੀਂ ਮਰਦ ਕਰ ਰਹੀ ਹੈ ਪਾਰਟੀ ਨੂੰ ਡੇਟ ਚੇਂਜ ਕਰ ਲਈ ਹਾਂ ਜਾਣੋ ਜੀ ਕਰਨ ਦੀ ਹੁਣ ਕੀ ਆਪਣਾ ਐਕਸ਼ਨ ਹੋਏਗਾ ਕਿ ਅਗੇ ਇਹੋ ਇਧਰ ਕਰਨ ਅਕਲ ਕਰਨੀ ਚਾਹੀਦੀ ਸਰਕਾਰ ਨੂੰ ਡਿਪਟੀ ਕਮਿਸ਼ਨਰ ਨੂੰ ਚਾਹੀਦਾ ਇੰਟਰਵਿਊ ਕਰਕੇ ਇਹਦੀ ਪ੍ਰੋਮੋਸ਼ਨ ਜਲਦੀ ਜਲਦੀ ਦਵਾਣ ਨਹੀਂ ਤਾਂ ਲੋਕ ਐਜੀਟੇਟ ਕਰਨਗੇ ਖਰਾਬੀ ਹੋਏਗੀ ਐਜੀਟੇਸ਼ਨ ਵਧੇਗੀ ਦੋਨਾਂ ਨੂੰ ਸੇਮ ਜਗ੍ਹਾ ਤੇ ਕਹਿੰਦੇ ਕੋ ਅਲਗ-ਅਲਗ ਜਗ੍ਹਾ ਦੋਨੋਂ ਦਾ ਪ੍ਰੋਬਲਮ ਹੈ ਨੇ ਉਹ ਜਿਹੜੇ ਜੱਜ ਕਹਿੰਦੇ ਉਹਨਾਂ ਨੂੰ ਕਰਨੀ ਆ ਉਹਲਾ ਉਹਨਾਂ ਨੂੰ ਵੀ ਕਰਨਾ ਆਪਣੀ ਜਿਹੜਾ ਦੋ ਕਰਨੇ ਇਹ ਵੀ ਸਾਨੂੰ ਕੋਈ ਇਤਰਾਜ ਨਹੀਂ ਹੈ ਲਗ ਲਗ ਜਗ੍ਹਾ ਤੇ ਕਰਨਾ ਉਹਨਾਂ ਨੂੰ ਉਹ ਵੀ ਕਰ ਲੈਣਾ ਕੋਈ ਧਾਰਮਿਕ ਪ੍ਰੋਗਰਾਮ 1.2 ਵੀ ਹੋ ਸਕਦੇ ਆ ਇਹਨਾਂ ਦੇ ਰੋਕਣ ਦਾ ਮਤਲਬ ਹੈ ਉਹਨਾਂ ਦਾ ਕਰਨ ਦਾ ਪਰ ਨਹੀਂ ਇਹਦਾ ਰੋਕਣ ਦੀ ਮਕਸਦ ਨਹੀਂ ਹੈ ਜੀਸਸ ਸਾਹਿਬ ਤਾਂ ਦੇਖਦੇ ਹੋ ਜਿਹੜੀ ਆ ਸੰਪਰਕਾ ਜੀ ਨੇ ਸਾਰੇ ਗੱਲ ਦੱਸੀ ਆ ਔਰ ਸਾਰੀਆਂ ਤਿੰਨੇ ਪੰਚਾਇਤਾਂ ਦੇ ਸਰਪੰਚ ਉਹਨਾਂ ਦੇ ਸਾਰੇ ਮੁੱਖ ਜਿਹੜੇ ਲੋਕ ਹੈਗੇ ਆ ਉਹ ਆਏ ਆ ਉਹਨਾਂ ਤੋਂ ਵੀ ਅਸੀਂ ਗੱਲ ਸੁਣੀ ਆ ਇਹ ਸਰਾਸਰ ਤਕਾਇਆ ਔਰ ਮੈਂ ਤਾਂ ਇਹ ਕਹੂੰਗਾ ਕਿ ਇਹ ਸਰਕਾਰ ਦਾ ਕੰਮ ਹੀ ਤੱਕੇ ਕਰਨਾ ਹੈਗਾ ਇਹਨਾਂ ਨੂੰ ਇਹ ਨਹੀਂ ਸ਼ਰਮ ਆ ਕਿ ਇਹ ਧਾਰਮਿਕ ਕੰਮ ਹੈਗਾ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਚੀਜ਼ਾਂ ਆ ਇਹਨਾਂ ਦਾ ਕੰਮ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਵੀ ਕੋਈ ਇਹਨਾਂ ਦੇ ਉਲਟ ਕਦੀ ਬੋਲਿਆ ਹੋਵੇ ਜਾਂ ਬੋਲ ਸਕਦਾ ਹੋਵੇ ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹਚਾਣਾ ਕਿਸ ਤਰ੍ਹਾਂ ਉਹਨੂੰ ਥੱਲੇ ਲਾਣਾ ਇਸ ਰਫ਼ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਉਹਨਾਂ ਦਾ ਇੱਕੋ ਇੱਕ ਕੰਮ ਆ ਕਿ ਜਿਹੜੇ ਵੀ ਲੋਕ ਉਹਨਾਂ ਦੇ ਕਹਿ ਤੇ ਨਹੀਂ ਚੱਲਦੇ ਉਹਨਾਂ ਦੇ ਨਾਲ ਨਹੀਂ ਚੱਲਦੇ ਜਾਂ ਉਹਨਾਂ ਦੇ ਜੀ ਹਜ਼ੂਰੀ ਨਹੀਂ ਕਰਦੇ ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਪਹਚਾਣਾ ਜੇ ਦੇਖੀ ਜਾਵੇ ਧਾਰਮਿਕ ਕੰਮ ਸਾਰੇ ਸਾਂਝਾ ਕੰਮ ਹੁੰਦਾ ਹੈ ਉਸਦੇ ਲਈ ਵੀ ਸਰਕਾਰ ਇਹ ਜੋ ਕੰਮ ਕਰ ਰਹੀ ਹੈ ਕਿੱਦਾਂ ਇਹਦਾ ਤੁਸੀਂ ਅਸੀਂ ਸਮਝਦੇ ਨਾ ਉਹਨਾਂ ਨੂੰ ਵੀ ਕਿਤੇ ਕੱਲ ਆ ਜਾਵੇ ਨਾ ਜੀ ਇਹ ਕੰਮ ਧਾਰਮਿਕ ਕੰਮਾਂ ਚੜ ਚ ਨਹੀਂ ਪਾਣੀ ਚਾਹੀਦੇ ਧਾਰਮਿਕ ਕੰਮਾਂ ਚ ਅਰਚਨ ਪਾਣੇ ਵਾਲਿਆਂ ਦੇ ਹਸ਼ਰ ਤੁਸੀਂ ਦੇਖਿਆ ਇਤਿਹਾਸ ਕੋ ਆਇਆ ਨਾ ਚੀਜ਼ਾਂ ਅਜ ਤਾਂ ਸੋ ਇਹਨਾਂ ਨੂੰ ਵੀ ਭੁਗਤਨੀਆਂ ਪੈਣੀਆਂ ਇਹਨਾਂ ਨੂੰ ਕੜੀਆਂ ਨਹੀਂ ਪਈਆਂ ਪਿੱਛੇ ਗੱਲ ਕਿ ਐਮਪੀ ਸਾਹਿਬ ਨੂੰ ਮਿਲ ਕੇ ਆਏ ਨੇ ਉਹਨਾਂ ਨੇ ਵੀ ਕੋਈ ਸਪੈਕਸ਼ਨ ਨਹੀਂ ਦਿੱਤੇ ਇਹਨਾਂ ਨੂੰ ਹੱਥ ਦੇਖੋ ਮਾੜੀ ਗੱਲ ਐਮਪੀ ਵੋਟਾਂ ਨਾਲ ਲੋਕਾਂ ਦੀਆਂ ਵੋਟਾਂ ਨਾਲ ਚੁਣਨ ਹੁੰਦੇ ਜੇ ਲੋਕਾਂ ਦੀ ਇਹ ਗੱਲ ਸੁਣੀ ਨਹੀਂ ਜਨਤਾ ਆਈ ਪਈ ਆ ਦੇਖੋ ਕੋਈ ਇਹਨਾਂ ਨੂੰ ਤਕਲੀਫ ਹੋਈ ਹੋਊਗੀ ਤਾਂ ਹੀ ਆਈ ਆ ਨਾ ਤੇ ਜੇ ਇਹਨਾਂ ਦੀ ਗੱਲ ਨਹੀਂ ਸੁਣਨੀ ਤਾਂ ਐਮਪੀ ਕਾ ਤਾਂ ਉਹਨਾਂ ਲੋਕਾਂ ਵਾਸਤੇ ਐਮਪੀ ਬੰਦਾ ਲੋਕਾਂ ਦੇ ਫੈਸਿਲਿਟੀ ਵਾਸਤੇ ਐਮਪੀ ਬੰਦਾ ਲੋਕਾਂ ਦੇ ਕੰਮ ਕਰਵਾਉਣ ਵਾਸਤੇ ਐਮਪੀ ਆਣਗਾ ਨਾ ਕਿ ਵਿਗਨਪਾਨ ਲਈ ਵਿਗਨਪਾਨ ਲਈ ਐਮਪੀ ਜਿਹੜਾ ਬੰਦਾ ਉਹ ਐਮਪੀ ਕਾਦਾ ਹੋਇਆ ਕੀ ਨਾਂ ਪੈਂਦਾ ਨੀਲੰਬਾਂਦ ਸਰ ਕਿਹੜਾ ਪਿੰਡ ਆਪਣਾ ਬਾੜੀਆਂ ਕਲਾ ਕੀ ਗੱਲ ਹੋਈ ਕੁਝ ਵੀ ਨਹੀਂ ਕਰਤਾ ਅਸੀਂ ਪ੍ਰੋਗਰਾਮ ਸਾਡੇ ਸਾਰੇ ਰਾਸ਼ਟਰੀਆ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਹੈ ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ ਹੜ ਆਇਆ ਇੰਨੇ ਗੰਦਮੰਦ ਰੁੜ ਕੇ ਆਇਆ ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤਾਂ ਭੂਮੀ ਸ਼ੁੱਧ ਹੋ ਜਾਊਗੀ ਤਾਂ ਇਸ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਉਂਦੇ ਵੈਸੇ ਜਦ ਕਿ ਹਵਨ ਸਾਡਾ ਥੋੜਾ ਜਿਹਾ ਹੀ ਰਹਿ ਗਿਆ ਸੀ ਪੂਰਨ ਆਉਤੀ ਤੇ ਆ ਗਿਆ ਸੀਗਾ ਉਸ ਵੇਲੇ ਦੋ ਆਏ ਆ ਇੱਕ ਪੁਲਿਸ ਵਾਲੇ ਸੀਗੇ ਇੱਕ ਸਿਵਲ ਵਰਦੀ ਸੀਗੇ ਮੈਂ ਤਾਂ ਜਾਣਦੀ ਨਹੀਂ ਸੀ ਕੌਣ ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਅਸੀਂ ਕਿ ਹਵਨ ਹੁੰਦਾ ਪਿਆ ਧਰਤੀ ਸ਼ੁੱਧ ਕਰਨ ਵਾਸਤੇ ਕਰਦੇ ਪਏ ਆ ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ ਸੁਖ ਸੁਵਿਲੀ ਮੇਲਾ ਭੁਗਤ ਜਾਵੇ ਤਾਂ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾ ਪਰਮਿਸ਼ਨ ਤੋਂ ਜਦ ਤੱਕ ਤੁਹਾਡੇ ਪਿੰਡ 'ਚ ਦ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ ਤਾਂ ਤੁਸੀਂ ਇਹ ਨਹੀਂ ਕਰ ਸਕਦੇ ਅਸੀਂ ਕਹ ਵੀ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ ਉਹ 'ਚ ਸਾਡਾ ਕੋਈ ਰੋਲ ਨਹੀਂ ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਬੋਟੀਆਂ ਲੈ ਕੇ ਕੁੜੀਆਂ ਲੈ ਕੇ ਸਾਰੇ ਉਮੀ ਸ਼ੁੱਧ ਕਰਦੇ ਪਏ ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ ਨਾ ਪਰਮਿਸ਼ਨ ਦੀ ਜ਼ਰੂਰਤ ਆ ਔਰ ਉਹਨਾਂ ਨੇ ਇੱਦਾਂ ਹੀ ਸਾਡੇ ਧਰਮ ਦੀ ਵਿਅਦਬੀ ਕੀਤੀ ਕਿੱਤੀ ਕਿਦਾਂ ਕਿ ਜੁੱਤੀ ਲੈ ਕੇ ਹਵਨ ਕੁੰਡ ਦੇ ਕੋਲ ਆ ਗਏ ਔਰ ਇਹਨਾਂ ਦਾ ਫੋਨ ਖੋਲਿਆ ਉਹਨਾਂ ਨੇ ਇਹਨਾਂ ਨੇ ਹਵਨ ਤੋਂ ਉੱਠ ਉੱਠ ਦੇ ਉੱਡ ਦੇ ਕਿਆ ਕਿ ਤੁਸੀਂ ਇਹ ਸਾਬਕਾ ਸਰਪੰਚ ਆ ਵੀ ਤੁਸੀਂ ਮੇਰਾ ਫੋਨ ਕਿੱਦਾਂ ਖੋ ਸਕਦੇ ਆ ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਪਏ ਆ ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ 'ਚ ਕਿਹੜੇ ਅਫਸਰ ਆ ਮਮਤਾ ਸੁਧਾਰਨ ਆਪਣੇ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਿਜਾ ਸਕਦੇ ਆ ਜੇ ਇਹਨਾਂ ਆਪਣੇ ਅਸੀਂ ਬਣਾਉਂਦੇ ਪਏ ਆ ਤਾਂ ਉਹਦੇ ਇਹਨਾਂ ਦੀ ਆਪਣੀ ਵੀਡੀਓ ਹੈ ਫੋਨ ਇਹਨਾਂ ਦਾ ਦੇ ਦਿਓ ਇਹਨਾਂ ਦੇ ਘਰ ਵਾਲੇ ਤੋਂ ਖੋਇਆ ਸੀਗਾ ਇਹਨਾਂ ਨੇ ਫੋਨ ਉਹ ਲੈ ਲਿਆ ਬਸ ਉਸ ਤੋਂ ਬਾਅਦ ਸਰਪੰਚ ਸਾਹਿਬ ਆਏ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ ਸਰਪੰਚ ਜਿਹੜਾ ਹੈ ਉਹ ਦੂਸਰੀ ਪਾਰਟੀ ਵਾਲੇ ਤੁਹਾਡੇ ਵਾਲ ਨਹੀਂ ਨਹੀਂ ਉਹ ਇਸੇ ਪਾਰਟੀ ਵਾਲਾ ਸਾਨੂੰ ਹਵਾਨ ਸੁਵੰਨ ਨੇ ਕੀ ਕਹਿ ਕੇ ਗਏ ਆਪੇ ਕਰ ਉਹ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਵਿਆ ਆ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਸੈਟੀਸਫਾਈ ਕਰੋ ਆਪਣੀ ਨਹੀਂ ਕਿਹੜੇ ਬੰਦੇ ਨਾਲ ਸੈਟੀਸਫਾਈ ਕਰਨ ਕਰ ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ ਉਹਨਾਂ ਨਾਲ ਸੈਟੀਸਫਾਈ ਕਰੋ ਬਈ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ ਸਾਨੂੰ ਤਾਂ ਕੋਈ ਐਸੀ ਗੱਲ ਨਹੀਂ ਸਾਡੇ ਉਹ ਆਪਣੇ ਆ ਪਰ ਫੇਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ ਪਿੰਡ ਸਾਡੇ ਬਜ਼ੁਰਗ ਮੇਰੇ ਦਾਦਾ ਸੋਹਰਾ ਖੁਦ ਦੋ ਦੋ ਮਹੀਨੇ ਦੀ ਰਾਸ ਪਵਾਉਂਦੇ ਸੀਗੇ ਸਾਨੂੰ ਕਹਿੰਿਆ ਲੋਕਾਂ ਨੇ ਕਿ ਤੁਹਾਡੇ ਬਜ਼ੁਰਗ ਕੱਲੇ ਪਾਉਂਦੇ ਸੀ ਤੁਸੀਂ ਮਿਲ ਕੇ ਪਾਉਂਦੇ ਪਏ ਅਸੀਂ ਕਿ ਹੁਣ ਖਰਚਾ ਨਹੀਂ ਫੋਰਡ ਕਰ ਸਕਦੇ ਉਹ ਸਸਤਾ ਸਮਾਂ ਸੀਗਾ ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਲੀਲਾ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਸੋਣ ਦੁਬਾਰਾ ਆਪਣੇ ਕਾਰਨ ਕਰ ਰਹੇ ਸਾਰੇ ਮਹਾਜਨ ਕਰ ਰਹੇ ਹੈ ਜਿਹੜੀ ਜਗ੍ਹਾ ਹੈ ਉਹ ਜਗ੍ਹਾ ਕਿਹਦੀ ਹੈ ਸਾਡੇ ਸਾਰਿਆਂ ਦੀ ਆਪਣੀ ਜਗ੍ਹਾ ਹੈ ਮੈਡਮ ਤੁਸੀਂ ਪੁੱਛਿਆ ਨਹੀਂ ਕਿ ਕਰਦੇ ਅਸਰ ਉਹ ਦੱਸਿਆ ਨਹੀਂ ਕਦ ਕਿ ਦਾ ਪ੍ਰੈਸ਼ਰ ਨਹੀਂ ਇਹ ਤਾਂ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਹੈ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਵਰਦੀ ਚ ਕੌਣਾ ਕੌਣ ਨਹੀਂ ਮੈਡਮ ਇਹ ਦੂਸਰੀ ਪਾਰਟੀ ਉਹ ਵੀ ਉੱਥੇ ਮੇਲਾ ਕਰਾਉਂਦੇ ਆ ਨਹੀਂ ਨਹੀਂ ਇਹ ਅਲੱਗ ਆ ਉਹ ਰੋਡ ਤੇ ਆ ਅਸੀਂ ਸਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ ਚ ਇੱਕ ਹੀ ਪਿੰਡ ਦੇ ਦੋ ਬੰਦੇ ਹਾਂਜੀ ਹਾਂਜੀ ਉਹਨਾਂ ਦੀ ਵੀ ਐਸੀ ਡੇਟ ਸੀ ਕਿ ਉਹਨਾਂ ਦਾ ਹੋਡੇਟ ਸੀ ਨਹੀਂ ਉਹਨਾਂ ਦੀ ਡੇਟ 19 ਤੋਂ 23 ਤੱਕ ਕਰ ਸੀਗੀ ਅਸੀਂ ਆਪਣੇ ਨੂੰ ਕਿਹਾ ਕਿ ਅਸੀਂ ਬਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਹਾਂ ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲਏ 13 16 ਹਾਂ ਸੋਲਾ ਹਾਂ ਸੋਲਾ ਉਹਨਾਂ ਨੇ ਕਿਹਾ ਡੇਟ ਅਗੇ ਬਿੱਚ ਕਿ ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀਗੇ ਨਵੰਬਰ ਦੀ ਤਾਂ ਅਸੀਂ ਕਰਨ ਲਈ 10 ਨਵੰਬਰ ਤੋਂ 16 ਨਵੰਬਰ ਔਰ ਉਹਨਾਂ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ ਚ ਕਰਕੇ ਕੁਸਮਾਨ ਪਾਣਾ ਕੀ ਲੱਗਦਾ ਕੋਈ ਪੋਲੀਟਿਕਲ ਪ੍ਰੈਸ਼ਰ ਕਰਕੇ ਸਾਰਾ ਕੀਤਾ ਜਾ ਰਿਹਾ ਸਰ ਭਈ ਇਹ ਤਾਂ ਪੋਲੀਟਿਕਲ ਪ੍ਰੈਸ਼ਰ ਹੈ ਦੇਖ ਲਓ ਜਦ ਅਗਲੇ ਕਹਿੰਦੇ ਪਏ ਆ ਕਿ ਤੁਸੀਂ ਸਾਨੂੰ ਹੁਕਮ ਨਹੀਂ ਹੈਗਾ ਇਦਾਂ ਵੈਸੀ 2000 2000 ਨੂੰ ਇਕੱਠੀ ਪਰਮਿਸ਼ਨ ਨਹੀਂ ਦੇ ਸਕਦਾ ਆਈਸੀਓ ਕੋਈ ਜਿਆਦਾ ਕੋਈ ਸਬ-ਇੰਸਪੈਕਟਰ ਸੀ ਜਾਂ ਐਸ ਨਹੀਂ ਹੁਣ ਮੈਂ ਤਾਂ ਇਦਾਂ ਜਾਣਦੀ ਨਾ ਸਿਵਲ ਵਰਦੀ ਚ ਸੀਗੇ ਇੱਕ ਪੁਲਿਸ ਵਰਦੀ ਚ ਸੀਗੇ ਸਾਣੇ ਕਿਹੜੇ ਤੁਸੀਂ ਹਾਂਜੀ ਛੱਬਿਆ ਮੈਂ ਤਾਂ ਸੰਬੰਧ ਵਿੱਚ ਤੁਸੀਂ ਡੀਸੀ ਬੈਡਰੂ ਜੱਟ ਤੇ ਤੱਕ ਪਹੁੰਚ ਅਪਰੋਚ ਦਿੱਤੀਆਂ ਆ ਉਹ ਦਿੱਤੀਆਂ ਸਾਡੇ ਆਦਮੀਆਂ ਨੇ ਜੋ ਕੀਤਾ ਉਹ ਸਾਨੂੰ ਪਤਾ ਆ ਸਾਨੂੰ ਇਸ ਵਾਰ ਇਹ ਬਹੁਤ ਹੀ ਨੌਲੇਜ ਨਹੀਂ ਆਸੀ ਤਾਂ ਸਿਰਫ ਹਵਨ ਦਾ ਬੁੜੀਆਂ ਨੂੰ ਜਿੰਨਾ ਕੰਮ ਆਂਦਾ ਆ ਵੈਸੇ ਮੈਂ ਵੀ ਮੰਦਿਰ ਦੀ ਪ੍ਰਧਾਨ ਰਹੀ ਆ ਅਸੀਂ ਆਪਣੇ ਮੰਦਿਰ ਚ ਐ ਕ੍ਰਿਸ਼ਨ ਮੰਦਿਰ ਚ ਕ੍ਰਿਸ਼ਨ ਲੀਲਾ ਲਈ ਸਭ ਕੁਝ ਕਰਦੇ ਰਹੇ ਆ ਠੀਕ ਮੰਜੀ ਕੋ ਸਪਲਟ ਕਰ ਬਣ ਗੁਰੂ ਹਾਂਜੀ ਬਾੜੀਆਂ ਖੋਲ੍ਹ ਦੀ ਕੀ ਪ੍ਰੋਬਲਮ ਆ ਰਹੀ ਜਿਹੜੀ ਕੋਈ ਪ੍ਰੋਬਲਮ ਨਹੀਂ ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ ਮੋਤੀਆਂ ਬਾੜੀਆਂ ਛੋਟੀ ਬੈੜੀ ਇਹ ਤਿੰਨਾਂ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ ਡੀਐਸਪੀ ਦੇ ਦਿੱਤੇ ਅਸੀਂ ਪੇਪਰ 29 ਤੀਕ ਨੂੰ ਐਪਲੀਕੇਸ਼ਨਾਂ ਦੇ ਦਿੱਤੀ 29 ਤੀਕ ਨੂੰ ਬੋਲੋ ਹਾਂਜੀ ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ ਹਾਂਜੀ ਤੇ ਤੁਸੀਂ ਇਹ ਰੱਖ ਲਓ ਵੀ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਹਨ ਵੀ ਸਰਪੰਚ ਤੇ ਪੰਚਾਇਤ ਤੇ ਪਰ ਅਸੀਂ ਇਹਨਾਂ ਨੂੰ ਇਹ ਕਲਕੇ ਵੀ ਜੇ ਉਹਨਾਂ ਨੂੰ ਸਾਢੇ ਲੋੜ ਆ ਮੰਨ ਲਓ ਮੈਂ ਵੀ ਤੁਹਾਡੇ ਨਾਲ ਚੱਲ ਚਲੂਗੀ ਇਹ ਚਾਰ ਪੰਜ ਜਣੇ ਗਏ ਉਹਨਾਂ ਨੇ ਉੱਥੇ ਕਿਹਾ ਵੀ ਤੁਸੀਂ ਉਹਨਾਂ ਨਾਲ ਸੁਲਾ ਕਰ ਲੋ ਨਾ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੀ ਉਹਨਾਂ ਨਾਲ ਜਿਹੜੇ ਤਿੰਨ ਮੈਂਬਰ ਤੁਸੀਂ ਉਹਨਾਂ ਨਾਲ ਸੁਲਾ ਕਰ ਲੋ ਪਰਮਿਸ਼ਨਾਂ ਦੋ ਦੋ ਨਹੀਂ ਮੇਂਣੀਆਂ ਪਰਮਿਸ਼ਨ ਤੇ ਇੱਕ ਮੇਂਣੀ ਆ ਵੀ ਹੁਣ ਜਦ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ ਐ ਅਲੱਗ-ਅਲੱਗ ਪ੍ਰੋਫੈਸ਼ਨ ਮਿਲਦੀ ਐ ਕਿਉਂ ਇੱਕ ਪਿੰਡ 'ਵੀ ਦੋ ਸਮਾਗਮ ਹੁੰਦੇ ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ ਇਹ ਤੇ ਹੁਣ ਕੀ ਆਪਾਂ ਨਹੀਂ ਕੁਝ ਕਹਿ ਸਕਦੇ ਤਾਂ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹੋ ਜਿਹੜੀ ਹੁਣ ਇਹ ਕਰਾ ਰਹੇ ਤੁਸੀਂ ਉਹ ਇੱਕ ਜਗ੍ਹਾ ਕੀ ਲੱਗਦੀ ਹੈ ਜਿਹੜੀ ਜਿਹੜੀ ਅਸੀਂ ਇਹ ਰਾਸ ਉਹ ਕ੍ਰਿਸ਼ਨ ਲੀਲਾ ਇਹ ਰਾਸ ਲੀਲਾ ਜਿੱਦਾਂ ਬ੍ਰਿੰਦਾਵਨ ਤੋਂ ਕੀਤੇ ਹੋ ਆ ਜੀ ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨਾਂ ਨੂੰ ਕੀਤੀ ਹੋ ਆ ਜਗ੍ਹਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਸੀ ਉਹ ਵਾਕਾ ਉਹਨਾਂ ਦੀ ਵਾਕਾ 1 ਕਿਲੋਮੀਟਰ ਦਾ ਫਾਸਲਾ ਹੈ ਜੀ ਹਾਂਜੀ ਸਾਡੀ ਸਰ ਰਾਸ ਲੀਲਾ ਹਾਂਜੀ ਕਿਸ ਮੈਟਰ ਨੂੰ ਤਾਂ ਭਾਈ ਕੀ ਨਾਮ ਆ ਆਪਣਾ ਮੈਡਮ ਮੇਰਾ ਨਾਮ ਡਾਕਟਰ ਧਰੁਵ ਇੱਕ ਕੀ ਮਾਮਲਾ ਹੈ ਰਪਿੰਡ ਦਾ ਮਾਮਲਾ ਸਰ ਅਸੀਂ ਰਾਸ ਲੀਲਾ ਕਰਾਉਣ ਲੱਗੇ ਸੀਗੇ 10 ਤੋਂ 16 ਤੱਕ ਉਦੇ ਸਬੰਧ ਦੇ ਵਿੱਚ 29 ਤਰੀਕ ਨੂੰ ਇਹ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰਮਿਸ਼ਨ ਲਈ ਔਰ ਸਕਿਉਰਟੀ ਲਈ ਉਹ ਪ੍ਰੋਸੈਸ ਚੱਲ ਰਹੀ ਆ ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ ਕਹਿੰਦੇ ਤੁਸੀਂ ਆਪਾਂ ਨਹੀਂ ਕਰਾ ਸਕਦੇ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਮੈਂ ਕਿਹਾ ਸਰ ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ ਫੇ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ ਕੱਲ ਕੋ ਜਦੋਂ ਆਈਸੀ ਨੂੰ ਵੀਡੀਓਗ੍ਰਾਫੀ ਵੀ ਤੁਸੀਂ ਕੀਤੀ ਬਣਾਈ ਸੀ ਨਾ ਅਗਰ ਰੋਕਿਆ ਤੁਹਾਨੂੰ ਸਰ ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੀ ਬਣਾ ਰਹੇ ਸੀ ਉਹਨਾਂ ਦੀ ਨਹੀਂ ਬਣਾਈ ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲੇ ਕਹਿੰਦੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਹਾਂ ਉਹਨਾਂ ਨੇ ਖੋ ਕੇ ਚੈੱਕ ਕੀਤੇ ਆ ਤੇ ਫੇਰ ਵਾਪਸ ਕੀਤੇ ਜਿਹੜੇ ਬੰਦੇ ਨਾਲ ਪ੍ਰੋਬਲਮ ਚੱਲ ਰਹੀ ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਨ ਸਰ ਉਹ ਨਹੀਂ ਇਸ ਕਮੇਟੀ ਦੇ ਮੈਂਬਰ ਜੀ ਇਹ ਸਾਡੀ ਸਨਾਤਨ ਧਰਮ ਸਭਾ ਕਮੇਟੀ ਆ ਉਹਨਾਂ ਦੀ ਉਹਨਾਂ ਦੀ ਕੋਈ ਕਮੇਟੀ ਨਹੀਂ ਸਾਨੂੰ ਉਹਦੇ ਕੋਈ ਸਰਕਾਰ ਨਹੀਂ ਉਹਨਾਂ ਦੇ ਨਾਲ ਉਹ ਤਿੰਨ ਬੰਦੇ ਨੇ